ਪੰਚਾਇਤੀ ਚੋਣਾਂ ਨੂੰ ਲੈ ਕੇ ਹਰ ਰੋਜ਼ ਕੋਈ ਨਾ ਕੋਈ ਰੇੜਕਾ ਸਾਹਮਣੇ ਆ ਰਿਹਾ ਹੈ, ਜਿਸ ਵਿੱਚ ਇੱਕ ਹੋਰ ਮਾਮਲਾ ਜੁੜ ਗਿਆ ਹੈ, ਜਦੋਂ ਆਪਣੀ ਪੰਚਾਇਤ ਦੀਆਂ ਵੋਟਾਂ ਦਰੁਸਤ ਕਰਵਾਉਣ ਦੇ ਚਲਦਿਆਂ ਅਧਿਕਾਰੀਆਂ ਨਾਲ ਹੋਈ ਤਕਰਾਰ ਕਾਰਨ ਪੰਚਾਇਤ ਦੇ ਆਗੂ ਖਿਲਾਫ ਮਾਮਲਾ ਦਰਜ ਹੋ ਗਿਆ, ਜਿਸ ਨੂੰ ਲੈ ਕੇ ਹੁਣ ਪਿੰਡ ਵਾਸੀਆਂ ਵੱਲੋਂ ਰੋਸ ਜ਼ਾਹਰ ਕੀਤਾ ਜਾ ਰਿਹਾ ਹੈ ਅਤੇ ਪਿੰਡ ਦੀਆਂ ਵੋਟਾਂ ਜੋ ਕੱਟ ਕੇ ਦੂਜੀ ਪੰਚਾਇਤ ਵਿੱਚ ਲਗਾਈਆਂ ਗਈਆਂ ਹਨ, ਉਸ ਨੂੰ ਵਾਪਸ ਉਹਨਾਂ ਦੀ ਪੰਚਾਇਤ ਨਾਲ ਜੋੜਨ ਦੀ ਮੰਗ ਕੀਤੀ ਜਾ ਰਹੀ ਹੈ। ਇਸ ਮੌਕੇ ਤੇ ਪਿੰਡ ਵਾਸੀਆਂ ਨੇ ਕਥਿਤ ਦੋਸ਼ ਲਾਉਂਦੇ ਹੋਏ ਸੱਤਾਧਾਰੀ ਪਾਰਟੀ ਵੱਲੋਂ ਧੱਕੇਸ਼ਾਹੀ ਕਰਨ ਦੇ ਦੋਸ਼ ਲਾਏ ਹਨ। ਉਹਨਾਂ ਦਾ ਕਹਿਣਾ ਹੈ ਕਿ ਬਸਤੀ ਹਰਗੋਬਿੰਦਪੁਰਾ ਦੀਆਂ ਦੋ ਸੌ ਪੰਜਾਹ ਦੇ ਕਰੀਬ ਦਲਿਤ ਭਾਈਚਾਰੇ ਦੀਆਂ ਵੋਟਾਂ ਕੱਟ ਕੇ ਪਿੰਡ ਭੋਲੂਵਾਲਾ ਦੀ ਪੰਚਾਇਤ ਨਾਲ ਧੱਕੇ ਨਾਲ ਜੋੜ ਦਿੱਤੀਆਂ।
ਸਾਹਿਬ ਦੇ ਸਾਈਨ ਹੋਏ ਆ। ਐਸਡੀਐਮ ਔਰ ਡੀਸੀ ਦੀ ਪਰਮਿਸ਼ਨ ਦੇ ਤਹਿਤ ਇਹਨਾਂ ਨੇ ਸਾਨੂੰ ਵਾਅਦਾ ਕੀਤਾ ਵਾ ਵੀ ਅਸੀਂ ਚਾਰ ਤੋਂ ਪੰਜ ਦਿਨਾਂ ਦੇ ਵਿੱਚ ਜਿਹੜੀਆਂ ਤੁਹਾਡੀਆਂ ਵੋਟਾਂ ਵਾ ਉਹ ਵਾਪਸ ਰਿਟਰਨ ਕਰਵਾਵਾਂਗੇ। ਇਹਦੇ ਸਬੰਧ ਵਿੱਚ ਜਦੋਂ ਸਾਡੀ ਗੱਲ ਗੁਰਜੰਟ ਜੀ ਨਾਲ ਹੋ ਰਹੀ ਸੀਗੀ, ਸੈਕਟਰੀ ਸਾਹਿਬ ਨਾਲ, ਪਹਿਲਾਂ ਦਸ ਵਜੇ ਗੱਲ ਹੋਈ, ਫਿਰ ਉਹਨਾਂ ਨੇ ਸਾਨੂੰ ਗਿਆਰਾਂ ਵਜੇ ਕਾਲ ਕੀਤੀ ਵੀ ਠੀਕ ਬਾਰਾਂ ਵਜੇ ਦੇ ਕਰੀਬ ਤੁਸੀਂ ਆ ਜਾਓ। ਅਸੀਂ ਉਹਨਾਂ ਦੀ ਕਾਲ ਨਾ ਆਉਣ ਤੋਂ ਬਾਅਦ ਜਦੋਂ ਦੋ ਵਜੇ ਦਫ਼ਤਰ ਦੇ ਵਿੱਚ ਪਹੁੰਚੇ ਆ, ਬਾਹਰ ਕੁੰਡੇ ਲੱਗੇ ਹੋਏ ਸੀਗੇ, ਜਿਹਦਾ ਇਹਨਾਂ ਨੇ ਇਸ਼ੂ ਕੀਤਾ ਵਾ ਵੀ ਕੰਧ ਟੱਪ ਕੇ ਅੰਦਰ ਗਏ ਆ। ਬਿਲਕੁਲ ਪ੍ਰਸ਼ਾਸਨ ਦੇ ਬਿਲਕੁਲ ਸਾਹਮਣੇ ਦੀ ਗਏ ਆ ਜੀ, ਛੋਟੇ ਗੇਟ ਦੇ ਰਾਹੀਂ ਜਾ ਕੇ ਅੰਦਰ ਜਦੋਂ ਗੱਲਬਾਤ ਕੀਤੀ, ਜਦੋਂ ਸਾਨੂੰ ਇਹ ਗੱਲ ਤੈਅ ਹੋ ਗਈ ਆ ਵੀ ਇਹਦੇ 'ਚ ਬੈਠੇ ਆ ਜਿਹੜੇ ਬਾਹਰ ਵੱਖਰੀ ਪਾਰਟੀ ਦੇ ਪਰਸਨ ਆ, ਉਹ ਆਪਦੀ ਮਤਲਬ ਵੋਟਾਂ ਵਾ ਜਿਹੜੀਆਂ ਉਹਨਾਂ ਨੂੰ ਸਹੀ ਕਰਵਾ ਰਿਹਾ। ਜਦੋਂ ਇਹੀ ਗੱਲ ਅਸੀਂ ਦੁਹਰਾਈ ਕਿ ਸਾਡੀਆਂ ਵੋਟਾਂ ਵੀ ਸਹੀ ਕੀਤੀਆਂ ਜਾਣ, ਤੇ ਉਸ ਮਤਲਬ ਸੈਕਟਰੀ ਨੇ ਆਪਦੇ ਆਪ ਨੂੰ ਲੁਕਾਉਣ ਦੇ ਚੱਕਰ ਦੇ ਵਿੱਚ ਜਿਹੜਾ ਇਸ ਗੱਲ ਦਾ ਹਊਆ ਬਣਾਤਾ ਵੀ ਇਹ ਮੇਰੇ ਗਲ ਪਏ ਆ ਜਾਂ ਕੰਧ ਟੱਪ ਕੇ ਆਏ ਆ, ਇਸ ਤਰ੍ਹਾਂ ਦਾ ਬਿਲਕੁਲ ਨਹੀਂ ਹੋਇਆਗਾ ਜੀ। ਸਾਰਾ ਪ੍ਰਸ਼ਾਸਨ ਵੀ ਉੱਥੇ ਮੌਜੂਦ ਸੀ। ਜੇਕਰ ਐਦਾਂ ਦੀ ਗੱਲ ਹੁੰਦੀ ਤੇ ਪ੍ਰਸ਼ਾਸਨ ਨੇ ਸਾਨੂੰ ਬਾਹਰ ਹੀ ਰੋਕ ਲੈਣਾ ਸੀਗਾ। ਖੁਦ ਪੁਲਿਸ ਮੁਲਾਜ਼ਮ ਗੇਟ ਦੇ ਉੱਪਰ ਖੜੇ ਨੇ ਤਾਇਨਾਤ। ਜੇ ਉਹ ਕਹਿ ਰਿਹਾ ਛੋਟਾ ਗੇਟ ਮਤਲਬ ਹੈ ਨਹੀਂਗਾ ਜਾਂ ਕੰਧ ਟੱਪ ਕੇ ਗਏ ਆ, ਤੇ ਫਿਰ ਪ੍ਰਸ਼ਾਸਨ ਦੀ ਇਸ ਗੱਲ ਦੇ ਵਿੱਚ ਤੁਸੀਂ ਮੰਨਦੇ ਹੋ ਕਿਤੇ ਨਾ ਕਿਤੇ ਅਣਗਹਿਲੀ ਆ ਵੀ ਜੇ ਪਰਸਨ ਬਾਹਰੋਂ ਕੰਧ ਟੱਪ ਕੇ ਅੰਦਰ ਜਾ ਰਿਹਾ, ਉਹਨਾਂ ਨੇ ਰੋਕਿਆ ਕਿਉਂ ਨਹੀਂ? ਬਿਲਕੁਲ ਸ਼ਰੇਆਮ ਗਏ ਆ ਜੀ ਉੱਥੇ ਅੰਦਰ। ਅੰਦਰ ਜਾ ਕੇ ਸਾਰੀ ਗੱਲਬਾਤ ਕਰਨ ਤੋਂ ਬਾਅਦ ਇਹ ਮਸਲਾ ਜਿਹੜਾ ਵਾ ਉਹ ਹੋਇਆ ਵਾ ਉੱਚੀ ਆਵਾਜ਼ ਦੇ ਵਿੱਚ ਵੀ ਸਾਨੂੰ ਕਿਸੇ ਨਾ ਕਿਸੇ ਤਰ੍ਹਾਂ ਬਾਹਰ ਜਾ ਕੇ ਦਬਾਇਆ ਨਾ ਜਾ ਸਕੇ, ਵੀ ਅਸੀਂ ਬਾਹਰ ਦੇ ਬੰਦੇ ਬਿਠਾ ਕੇ ਜਿਹੜੀਆਂ ਵੋਟਾਂ ਵਾ ਉਹ ਬਣਾ ਰਹੇ ਆ, ਪਰ ਇਹਨਾਂ ਦੀਆਂ ਵੋਟਾਂ ਜਿਹੜੀਆਂ ਉਹ ਨਹੀਂ ਚਲਾ ਰਹੇ।
ਜਿਹੜੇ ਤੁਸੀਂ ਜਾਤੀ ਸੂਚਕ ਸ਼ਬਦਾਂ ਦੀ ਗੱਲ ਕਰਦੇ ਹੋ, ਕਿਸ ਵੱਲੋਂ ਵਰਤ ਕਿਸ ਅਧਿਕਾਰੀ ਵੱਲੋਂ ਵਰਤੇ ਗਏ ਸੀ?
ਉਹ ਜੇਈ ਸਾਹਿਬ ਸੀਗੇ ਜੀ।
ਜੇਈ ਸਾਹਿਬ ਨੇ ਖੁਦ ਇਹ ਸ਼ਬਦ ਬੋਲਿਆ ਜੀ ਵੀ ਬਾਹਰ ਕੱਢੋ, ਜਿੰਨੀ ਦੇਰ ਤੱਕ ਸਾਡਾ ਆਪਦਾ ਕੰਮ ਨਹੀਂ ਹੁੰਦਾਗਾ ਉਨੀ ਦੇਰ ਤੱਕ ਅਸੀਂ ਬਿਲਕੁਲ ਵੀ ਕਿਸੇ ਦਾ ਕੰਮ ਨਹੀਂ ਕਰਾਂਗੇ। ਉਹ ਹਿੱਕ ਤਾਣ ਕੇ ਵਾਰ-ਵਾਰ ਇਸ ਗੱਲ ਨੂੰ ਰਿਪੀਟ ਕਰ ਰਿਹਾ ਵੀ ਇਹਨਾਂ ਨੂੰ ਗੇਟੋਂ ਤੋਂ ਬਾਹਰ ਕੱਢੋ।
ਜਿਹੜੀਆਂ ਦੋ ਸੌ ਤੀਹ ਜਾਂ ਪੈਂਤੀ ਵੋਟਾਂ ਦੀ ਗੱਲ ਕਰਦੇ ਹੋ, ਉਹ ਸਾਰੀਆਂ ਮਤਲਬ ਐਸਸੀ ਭਾਈਚਾਰੇ ਦੀਆਂ?
ਉਹ ਬਿਲਕੁਲ ਸਰ, ਉਹ ਐਸਸੀ ਭਾਈਚਾਰੇ ਦੀਆਂ ਵੋਟਾਂ ਨੇ ਦੋ ਸੌ ਤੇ ਤੀਹ ਦੇ ਕਰੀਬ। ਆਹ ਲਿਸਟ ਪੂਰੀ ਦੀ ਪੂਰੀ ਹੈ ਜਿਹੜੀ ਉਹ ਸਾਡੇ ਕੋਲ ਆ, ਜਿਹਦੇ ਤੇ ਬੀਐਲਓ ਨੇ ਸਾਈਨ ਕੀਤੇ ਆ ਵੀ ਆਹ ਵੋਟਾਂ ਜਿਹੜੀਆਂ ਨੌਂ ਨੰਬਰ ਵਾਰਡ ਦੇ ਵਿੱਚੋਂ ਜਿੱਥੇ ਜਿੱਥੇ ਹੈਗੀਆਂ, ਮੰਨ ਲਓ ਇੱਕ ਦੋ ਤਿੰਨ ਚਾਰ ਪੰਜ ਸੱਤ ਤੱਕ ਵਾਰਡ ਬਣੇ ਹੋਏ ਆ, ਉਹਨਾਂ ਵਾਰਡਾਂ ਦੇ ਤਹਿਤ ਆ ਬੀਐਲਓ ਦੇ ਸਾਈਨ ਆ, ਬਕਾਇਦਾ ਉੱਪਰ ਵਾਰਡ ਨੰਬਰ ਲਿਖਿਆ ਹੋਇਆ ਵੀ ਨੌਂ ਤੋਂ ਤਿੰਨ ਚ ਕਰਨੀ ਆ ਜਾਂ ਨੌਂ ਤੋਂ ਪੰਜ ਚ ਕਰਨੀ ਆ। ਇਹ ਸਾਰੀ ਮਤਲਬ ਜਿਹੜਾ ਚੱਠਾ ਵਾ ਇਹ ਬੀਐਲਓ ਦੇ ਖੁਦ ਸਾਈਨ ਕੀਤੇ ਹੋਏ ਆ।
ਠੀਕ।
ਮਸਲਾ ਇਹ ਹੈ ਜੀ ਕਿ ਸਾਡੀਆਂ ਇਸ ਵਾਰਡ ਦੀਆਂ ਵੋਟਾਂ, ਇਸ ਮਹੱਲੇ ਦੀਆਂ ਪੰਚਾਇਤੀ ਵੋਟਾਂ ਕੱਟ ਕੇ ਦੋ ਸੌ ਢਾਈ ਸੌ ਵੋਟ ਕੱਟ ਕੇ ਇਹਨਾਂ ਨੇ ਭੋਲੂ ਵਾਲੇ ਦੇ ਵਿੱਚ ਪਾਤੀਆਂ, ਭੋਲੂ ਵਾਲੇ ਦੀ ਪੰਚਾਇਤ ਚ ਪਾਤੀਆਂ। ਅਸੀਂ ਕੁਝ ਟਾਈਮ ਪਹਿਲਾਂ ਇਹਦੇ ਸਬੰਧ ਦੇ ਵਿੱਚ ਹੀ ਮੀਟਿੰਗ ਰੱਖੀ ਸੀ ਐਸਡੀਐਮ ਸਾਹਿਬ ਨਾਲ, ਡੀਸੀ ਨਾਲ। ਉਹਨਾਂ ਨੂੰ ਦੱਸਿਆ ਸੀਗਾ, ਧਿਆਨ ਚ ਲਿਆਂਦਾ ਸੀ ਵੀ ਜਿਹੜੀਆਂ ਸਾਡੀਆਂ ਵੋਟਾਂ ਵਾ ਉਹ ਵਾਪਸ ਲਿਆਂਦੀਆਂ ਜਾਣ। ਉਹਨਾਂ ਨੇ ਬੀਐਲਓ ਦੀ ਡਿਊਟੀ ਲਾਈ ਜੀ। ਬੀਐਲਓ ਇੱਥੇ ਸਾਡੇ ਘਰ ਬੈਠ ਕੇ ਵੋਟਾਂ ਕਰਕੇ ਗਿਆ ਜੀ ਉਧਰੋਂ। ਉਹਦੇ ਸਬੰਧ ਦੇ ਵਿੱਚ ਇਹਨਾਂ ਨੇ ਸਾਨੂੰ ਬੀਡੀਓ ਦਫ਼ਤਰ ਵਾਲਿਆਂ ਨੇ ਬੁਲਾਇਆ ਸੀਗਾ ਵੀ ਤੁਸੀਂ ਆ ਜਾਓ। ਅਸੀਂ ਉਧਰ ਗਏ ਹਾਂ ਜੀ ਬੀਡੀਓ ਦਫ਼ਤਰ ਦੇ ਵਿੱਚ। ਉਹਨਾਂ ਨੇ ਅੱਗੋਂ ਜੰ- ਤਾਲੇ ਲੱਗੇ ਹੋਏ ਸੀਗੇ। ਤਾਲੇ ਲੱਗੇ ਵੇਖ ਕੇ ਅਸੀਂ ਕਿਹਾ ਵੀ ਅੰਦਰ ਜ਼ਰੂਰ ਕੋਈ ਨਾ ਕੋਈ ਗੱਲਬਾਤ ਚੱਲ ਰਹੀ ਆ। ਜਦੋਂ ਅਸੀਂ ਅ, ਮ- ਮਗਰਲੇ ਗੇਟ ਥਾਣੀ ਬਾਈ ਜੀ ਦੂਜੇ ਗਏ ਅੰਦਰ, ਪ੍ਰੇਮ ਸਿੰਘ ਸਫਰੀ, ਤੇ ਅੰਦਰ ਦੇਖਿਆ ਕਿ ਆਮ ਆਦਮੀ ਪਾਰਟੀ ਵਾਲਿਆਂ ਨੇ ਬੰਦੇ ਬੈਠੇ ਹੋਏ ਸੀਗੇ, ਕੁਛ ਆਪਦੀਆਂ ਵੋਟਾਂ ਦਾ ਕਰਵਾ ਰਹੇ ਸੀਗੇ ਕੰਮ। ਇਹ ਜਾ ਕੇ ਕਹਿੰਦੇ ਜੀ ਇਹ ਬੰਦੇ ਕੌਣ ਆ? ਸੁਪਰਡੈਂਟ ਸਾਹਿਬ ਨੂੰ ਜਦੋਂ ਉੱਥੋਂ ਪੁੱਛਿਆ, ਉਹਨਾਂ ਨੇ ਕੋਈ ਗੱਲ ਨਹੀਂ ਕਹੀ। ਉਹ ਕਹਿੰਦੇ ਜੀ ਤੁਸੀਂ ਕੌਣ ਆ? ਇਹ ਕਹਿੰਦੇ ਜੀ ਮੈਂ ਪ੍ਰੇਮ ਸਿੰਘ ਸਫਰੀ ਆ, ਮੇਰਾ ਤੁਸੀਂ ਫੋਨ ਨਹੀਂ ਚੱਕ ਰਹੇਗੇ ਤੇ ਸਾਨੂੰ ਦੱਸੋ ਸਾਡੀਆਂ ਵੋਟਾਂ ਦਾ ਕੀ ਹੱਲ ਕੀਤਾ ਜੀ। ਉਹ ਕਹਿੰਦੇ ਜੀ ਅੱਜ ਐਤਵਾਰ ਆ। ਉਹ ਕਹਿੰਦੇ ਜੀ ਜੇ ਅੱਜ ਐਤਵਾਰ ਆ ਤੇ ਤੁਸੀਂ ਇੱਥੇ ਬੈਠੇ ਕੀ ਕਰਦੇ? ਤੁਸੀਂ ਵੀ ਘਰ ਜਾਓ, ਜਿੰਦੇ ਲਾਓ। ਆਹੀ ਗੱਲ ਹੋਈ ਆ ਜੀ। ਉੱਥੇ ਬੋਲਚਾਲ ਹੋਈ ਆ, ਕੁਛ ਅਪ ਸ਼ਬਦ ਬੋਲੇ ਜੀ, ਜਾਤੀ ਸ਼ਬਦ ਵੀ ਉਹਨਾਂ ਨੇ ਪ੍ਰੇਮ ਸਿੰਘ ਸਫਰੀ ਨੂੰ ਬੋਲੇ, ਜੋ ਵੀਡੀਓ ਦੇ ਵਿੱਚ ਉਦਾਂ ਹੀ ਪਤਾ ਲੱਗ ਰਿਹਾ ਆਪਾਂ ਨੂੰ ਜੀ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ, ਜੋ ਝੂਠਾ ਪਰਚਾ ਕੀਤਾ ਵਾ, ਨਜਾਇਜ਼ ਪਰਚਾ ਜੀ, ਉਹ ਕੈਂਸਲ ਕੀਤਾ ਜਾਵੇ ਤੇ ਸਾਡੀਆਂ ਜਿਹੜੀਆਂ ਵੋਟਾਂ ਉਧਰ ਗਈਆਂ ਵਾ ਉਹਨਾਂ ਨੂੰ ਵਾਪਸ ਲਿਆਂਦਾ ਜਾਵੇ। ਬਸ ਆਹੀ ਸਾਡੀ ਬੇਨਤੀ ਹੈ ਜੀ ਪੂਰੇ ਪੰਚਾਇਤ ਦੀ, ਪੂਰੇ ਮਹੱਲੇ ਦੀ। ਸੈਕਟਰੀ ਨੇ ਖੁਦ ਸਾਨੂੰ ਬੁਲਾਇਆ ਸੀਗਾ ਜੀ। ਉਹ ਕਹਿੰਦੇ ਜੀ ਤੁਸੀਂ ਆ ਜਾਓ। ਦੋ ਵਾਰੀ ਫੋਨ ਲਾਇਆ, ਚੱਕਿਆ ਉਹਨਾਂ ਨੇ। ਉਸ ਤੋਂ ਬਾਅਦ ਤਿੰਨ ਵਾਰੀ ਫੋਨ ਲਾਇਆ, ਉਹਨਾਂ ਨੇ ਸਾਡਾ ਫੋਨ ਨਹੀਂ ਚੱਕਿਆ। ਕਾਲ ਡਿਟੇਲ ਸਾਡੇ ਕੋਲ ਆ ਜੀ ਪੂਰੀ ਦੀ ਪੂਰੀ।
ਅਹ ਜਿਸ ਤਰ੍ਹਾਂ ਕਿ ਆਪਾਂ ਗੱਲ ਕਰਦੇ ਕਿ ਅ, ਪ੍ਰੇਮ ਸਫਰੀ ਜਿਹੜੇ ਕਿ ਬੀਜੇਪੀ ਆਗੂ ਹੈ, ਉਹਨਾਂ ਨਾਲ ਕੋਈ ਤਕਰਾਰ ਹੋਈ, ਪਰ ਉਸ ਤੋਂ ਬਾਅਦ ਮਾਮਲਾ, ਪਰ ਉਹਨਾਂ ਤੇ ਦੋਸ਼ ਲੱਗੇ ਕਿ ਉਹ ਕੰਧ ਟੱਪ ਕੇ ਜਿਹੜਾ ਬੀਐਲਓ ਦੇ ਦਫ਼ਤਰ 'ਚ ਨਜਾਇਜ਼ ਤੌਰ ਤੇ ਜਿਹੜੇ ਅੰਦਰ ਵੜੇ ਸੀ।
ਜੀ, ਦੇਖੋ ਜੀ, ਨਜਾਇਜ਼ ਤੌਰ ਤੇ ਅੰਦਰ ਦੂਜੇ ਗੇਟ ਰਾਹੀਂ ਗਏ ਆ, ਇਹ ਚੀਜ਼ ਨੂੰ ਉਹ ਮੰਨਦੇ ਆ, ਪਰ ਅੰਦਰ ਬੈਠੇ ਦੂਜੇ ਵੀ ਤਾਂ ਬੰਦੇ ਬੈਠੇ ਸੀਗੇ, ਆਮ ਆਦਮੀ ਪਾਰਟੀ ਵਾਲੇ ਬੰਦੇ ਬੈਠੇ ਸੀਗੇ ਜੀ। ਉਹ ਵੀ ਤਾਂ ਅੰਦਰ ਗਏ ਹੀ ਸੀਗੇ, ਉਹਨਾਂ ਕੁਰਸੀਆਂ ਦੇ ਉੱਪਰ ਬੈਠ ਕੇ ਆਪਦਾ ਕੰਮ ਕਰਾ ਰਹੇ ਆ। ਫਿਰ ਸਾਡੀਆਂ ਲਿਸਟਾਂ ਦਾ ਕੰਮ ਕਿਉਂ ਨਹੀਂ ਹੋ ਸਕਦਾ ਜੀ?
ਹੁਣ ਕੀ ਮੰਗ ਕੀ ਆਪਣੀ?
ਸਾਡੀ ਤਾਂ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਇਹੀ ਮੰਗ ਆ ਕਿ ਜੋ ਝੂਠੇ ਪਰਚੇ ਕੀਤੇ ਗਏ ਆ ਜੀ, ਉਹਨਾਂ ਨੂੰ ਕੈਂਸਲ ਕੀਤਾ ਜਾਵੇ ਤੇ ਜੋ ਸਾਡੀਆਂ ਵੋਟਾਂ ਇਸ ਵਾਰਡ ਦੇ ਵਿੱਚੋਂ, ਮਹੱਲੇ ਚੋਂ ਕੱਟ ਕੇ ਦੂਜੇ ਪਾਸੇ ਗਈਆਂ, ਉਹਨਾਂ ਨੂੰ ਪੰਚਾਇਤੀ ਵੋਟਾਂ ਨੂੰ ਸਾਡੀਆਂ ਨੂੰ ਵਾਪਸ ਲਿਆਂਦਾ ਜਾਵੇ। ਦੇਖੋ ਜੀ, ਫਿਰ ਅਸੀਂ ਪ੍ਰੇਮ ਸਿੰਘ ਸਫਰੀ ਨਾਲ ਗੱਲ ਕਰਕੇ ਆਪਦਾ ਕੋਈ ਵੱਡਾ ਸੰਘਰਸ਼ ਵਿੱਢਾਂਗੇ, ਧਰਨੇ ਲਾਵਾਂਗੇ ਜੀ। ਬਿਲਕੁਲ ਜੀ।
ਪੂਰੀ ਧੱਕੇਸ਼ਾਹੀ ਕੀਤੀ ਜਾ ਰਹੀ ਹੈ।
ਸ਼ਰੇਆਮ ਜੀ, ਸ਼ਰੇਆਮ।
ਪੂਰੀ ਇਸ ਕੱਲੇ ਇਸ ਮਹੱਲੇ ਤੇ ਨਹੀਂ, ਹਰ ਇੱਕ ਥਾਂ ਤੇ ਪੂਰੇ ਪੰਜਾਬ ਦੇ ਵਿੱਚ ਤੁਸੀਂ ਦੇਖੋ, ਪੱਟੀ ਦੇ ਜ਼ਿਲ੍ਹਾ ਤ- ਪੱਟੀ ਜ਼ਿਲ੍ਹਾ ਦੇ ਵਿੱਚ ਤਲਵੰਡੀ ਪਿੰਡ ਦੇ ਵਿੱਚ ਇੱਕ ਨੌਜਵਾਨ ਐਸੀ ਭਾਈਚਾਰੇ ਦੇ ਬੰਦੇ ਨੂੰ ਗੋਲੀਆਂ ਮਾਰ ਕੇ ਉਹਦਾ ਕਤਲ ਕੀਤਾ ਗਿਆ ਜਿੱਤੇ ਹੋਏ ਨੂੰ। ਦੇਖੋ, ਇਹੋ ਜਿਹੀਆਂ ਗੁੰਡਾਗਰਦੀਆਂ ਬਹੁਤ ਜ਼ਿਆਦੀਆਂ ਚੱਲ ਰਹੀਆਂ ਜੀ।
ਇਹਨਾਂ ਤੇ ਨੱਥ ਪੈਣੀ ਚਾਹੀਦੀ ਆ ਜੀ। ਜਿੰਨੇ ਕੋਈ ਗਲਤ ਅਨਸਰ ਆ, ਉਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਣਾ ਚਾਹੀਦਾ ਜੀ। ਸਾਡੀ ਤਾਂ ਇਹੀ ਪ੍ਰਸ਼ਾਸਨ ਨੂੰ ਬੇਨਤੀ ਹੈ।
ਚਾਹੇ ਜੇ ਇਹਦੇ ਵਿੱਚ ਜੇ ਕੋਈ ਸਰਕਾਰੀ ਮੁਲਾਜ਼ਮ ਵੀ ਇਨਵੋਲਵ ਆ, ਤੇ ਅਸੀਂ ਕਹਿੰਦੇ ਉਹ ਤੇ ਵੀ ਪ੍ਰੋਪਰ ਕਾਰਵਾਈ ਹੋਣੀ ਚਾਹੀਦੀ ਆ, ਕਿਉਂ ਇਹ ਰਲ ਮਿਲ ਕੇ ਹੀ ਹੋਇਆ, ਸਰਕਾਰੀ ਮੁਲਾਜ਼ਮਾਂ ਨਾਲ ਪ੍ਰਸ਼ਾਸਨ ਨਾਲ ਰਲ ਕੇ ਕੰਮ ਕੀਤਾ ਇਹ। ਉਹਨਾਂ ਤੇ ਪ੍ਰੋਪਰ ਕਾਰਵਾਈ ਹੋਣੀ ਚਾਹੀਦੀ, ਪੂਰੀ ਪੂਰੀ ਇਨਕੁਆਇਰੀ ਹੋਣੀ ਚਾਹੀਦੀ ਹੈ ਜੀ। ਸਾਡੀ ਇਹੀ ਮੰਗ ਹੈ ਜੀ।